ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਰਾਤ ਨੂੰ ਔਰ ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਸਿੱਧਾ ਤੁਹਾਨੂੰ ਲਾਈਵ ਸੈਟਲਾਈਟ ਤਸਵੀਰਾਂ ਦਿਖਾ ਰਹੇ ਹਾਂ ਜੀ ਇਸ ਵੇਲੇ ਦੀਆਂ। ਦਿਨ ਦੇ ਅਖੀਰਲੇ ਪੜਾਅ 'ਤੇ ਆਪਾਂ, ਦਸ ਜੁਲਾਈ ਦਾ ਅੱਜ ਦਿਨ ਹੈ ਤੇ ਲਗਭਗ ਆਥਣ ਦੇ ਸਵਾ ਛੇ, ਸਾਢੇ ਛੇ ਦਾ ਟਾਈਮ ਹੋਣ ਜਾ ਰਿਹਾ। ਜਿਵੇਂ ਕਿ ਅੱਜ ਤੜਕੇ ਸਵੇਰ ਤੋਂ ਕੁਝ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ, ਹੁਣ ਲਗਭਗ ਛੇ, ਸਾਢੇ ਛੇ ਵਜੇ ਚੱਲੇ ਆ। ਹੁਣ ਤੱਕ ਦਾ ਜਿਹੜਾ ਅੰਕੜਾ ਹੈ ਉਹਦੇ ਵਿੱਚ ਲਗਭਗ ਮਾਝਾ ਖੇਤਰ ਅਤੇ ਪੱਛਮੀ ਮਾਲਵਾ, ਦੱਖਣ ਪੂਰਬੀ, ਦੱਖਣ ਪੱਛਮੀ ਮਾਲਵਾ, ਇਹਨਾਂ ਖੇਤਰਾਂ ਤੱਕ ਮੀਂਹ ਸੀਮਿਤ ਰਹੇ। ਜੇਕਰ ਆਪਾਂ ਪੂਰਬੀ ਮਾਲਵੇ ਦੀ ਗੱਲ ਕਰਦੇ ਹਾਂ, ਲੁਧਿਆਣਾ ਖੇਤਰ ਸੁੱਕਾ ਰਿਹਾ ਜੀ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਤਿੰਨੋਂ ਜ਼ਿਲ੍ਹੇ ਸੁੱਕੇ ਰਹੇ ਨੇ। ਇਸ ਤੋਂ ਇਲਾਵਾ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਚਾਲੇ ਜ਼ਿਲ੍ਹੇ ਸੁੱਕੇ ਰਹੇ ਨੇ। ਚੰਡੀਗੜ੍ਹ, ਮੋਹਾਲੀ ਅਤੇ ਪੰਚਕੂਲਾ, ਰੋਪੜ ਅਤੇ ਡੇਰਾਬੱਸੀ, ਇੱਥੇ ਵੀ ਕੋਈ ਖਾਸ ਮੀਂਹ ਦਰਜ ਨਹੀਂ ਹੋਏ। ਸੋ ਇਹ ਖੇਤਰ ਅੱਜ ਸੁੱਕੇ ਰਹਿ ਗਏ। ਜਿੱਥੇ ਨੰਬਰ ਲੱਗਿਆ ਜੀ ਉਹ ਖਾਸ ਕਰ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਤਰਨਤਾਰਨ ਸਾਹਿਬ, ਮੋਗਾ, ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ। ਇੱਥੇ ਕਿਤੇ ਕਿਤੇ ਤਗੜੀ ਝੱਟ ਵੀ ਲਵਾ ਗਿਆ ਮੀਂਹ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਮੀਂਹ ਪਹੁੰਚ ਕਰ ਗਏ ਸੀ ਦੁਪਹਿਰ ਹੁੰਦੇ ਹੁੰਦੇ ਵੀ, ਅਤੇ ਤਗੜੀ ਝੱਟ ਜਿਹੜੀ ਆ ਸਵੇਰੇ ਵੀ ਕੁਝ ਖੇਤਰਾਂ ਦੇ ਵਿੱਚ ਲੱਗੀ ਸੀ। ਸੋ ਹੁਣ ਜੋ ਗੱਲ ਕਰਨੀ ਹੈ ਆਉਣ ਵਾਲੇ ਘੰਟਿਆਂ ਦੀ, ਵੈਸੇ ਤਾਂ ਮੀਂਹਾਂ ਦੇ ਵਿੱਚ ਹੁਣ ਕਮੀ ਆਉਣੀ ਹੈ। ਅੱਜ ਰਾਤ ਵੀ ਜੇਕਰ ਆਪਾਂ ਗੱਲ ਕਰਦੇ ਹਾਂ, ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਕੁਛ ਕੁ ਖੇਤਰ ਹੋ ਸਕਦੇ ਨੇ ਜਿੱਥੇ ਹਲਕੀ ਕਣੀਆਂ ਸਿੱਟ ਜਾਣ ਬੱਦਲ। ਵੈਸੇ ਹੁਣ ਪੱਛਮੀ ਜ਼ਿਲ੍ਹਿਆਂ ਤੋਂ ਜਿਹੜੇ ਬੱਦਲ ਆ ਉਹ ਅੱਗੇ ਨੂੰ ਕੂਚ ਕਰ ਰਹੇ ਨੇ। ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਮੋਗਾ, ਬਠਿੰਡਾ, ਇਹਨਾਂ ਸਾਰੇ ਜ਼ਿਲ੍ਹਿਆਂ ਤੋਂ ਕੁਛ ਕੁ ਖੇਤਰ ਹੋ ਸਕਦੇ ਨੇ ਜਿੱਥੇ ਹਲਕਾ ਕਣੀ ਕਾਮਣਾ ਹੋ ਸਕਦਾ ਆਉਂਦੇ ਘੰਟਿਆਂ ਦੇ ਵਿੱਚ। ਕੱਲ੍ਹ ਤੜਕੇ ਸਵੇਰੇ ਕੋਈ ਖਾਸ ਬੱਦਲ ਬਣਨ ਦੇ ਆਸਾਰ ਨਹੀਂ ਹੈ, ਪਰ ਜਿਹੜੇ ਖੇਤਰ ਵੱਲ ਕੱਲ੍ਹ ਬੱਦਲ ਬਣ ਗਿਆ, ਕਿਉਂਕਿ ਹਾਲੇ ਪੱਛਮੀ ਸਿਸਟਮ ਦੀ ਮੌਜੂਦਗੀ ਹੈ ਇੱਥੇ, ਕੱਲ੍ਹ ਦਾ ਦਿਨ ਕਹਿ ਸਕਦੇ ਹਾਂ ਕਿ ਸਿਸਟਮ ਦਾ ਅਖੀਰਲਾ ਦਿਨ ਹੋ ਸਕਦਾ ਅਤੇ ਕੱਲ੍ਹ ਵੀ ਬੱਦਲ ਬਣਨ ਦੇ ਆਸਾਰ ਨੇ ਅਤੇ ਆਸਾਰ ਇਹੋ ਜਾਪ ਰਹੇ ਨੇ ਕਿ ਉਹ ਬੱਦਲ ਹੈ ਜਿਹੜਾ ਮਾਝੇ ਖੇਤਰ ਵੱਲ ਹੀ ਬਣੇਗਾ। ਅਤੇ ਕੱਲ੍ਹ ਫਿਰ ਤੜਕੇ ਸਵੇਰੇ ਬੱਦਲ ਮਾਝੇ ਖੇਤਰ ਵੱਲ ਜੇਕਰ ਬਣ ਗਿਆ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਔਰ ਨਾਲ ਲੱਗਦੇ ਜਿਹੜੇ ਗੁਰਦਾਸਪੁਰ ਦੇ ਖੇਤਰ ਹੈ, ਮੋਗਾ, ਬਠਿੰਡਾ, ਇਹਨਾਂ ਖੇਤਰਾਂ ਤੱਕ ਪਹੁੰਚ ਕਰਦਾ ਹੋਇਆ ਕਾਫੀ ਖੇਤਰਾਂ ਦੇ ਵਿੱਚ ਮੀਂਹ ਕੱਲ੍ਹ ਬੱਦਲ ਦੇ ਸਕਦਾ। ਜੇਕਰ ਬੱਦਲ ਨਹੀਂ ਬਣਿਆ, ਕਿਉਂਕਿ ਪੱਛਮੀ ਸਿਸਟਮ ਹੁਣ ਵਾਪਸੀ 'ਤੇ ਹੈ, ਅਤੇ ਜੇਕਰ ਬੱਦਲ ਨਹੀਂ ਬਣਦਾ ਤਾਂ ਕੰਮ ਸੁੱਕਾ ਰਹਿ ਜਾਣਾ ਕੱਲ੍ਹ ਅਤੇ ਕਾਫੀ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਦੀ ਉਮੀਦ ਜਿਹੜੀ ਆ ਘੱਟ ਹੈ। ਜੇਕਰ ਮਾਲਵੇ ਦੇ ਪੂਰਬੀ ਖੇਤਰਾਂ ਦੀ ਗੱਲ ਕਰ ਲੈਂਦੇ ਹਾਂ, ਇੱਥੇ ਅੱਜ ਉਮੀਦ ਹੈਗੀ ਆ ਹਲਕੇ ਛਰਾਟੇ ਲੱਗਣ ਦੀ, ਜਿਵੇਂ ਕਿ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ ਦੇ ਵਿੱਚ ਮੀਂਹ ਦਰਜ ਹੋਏ ਨੇ ਔਰ ਮਾਨਸਾ ਅਤੇ ਬਰਨਾਲਾ ਦੇ ਵਿੱਚ ਵੀ ਮੀਂਹ ਲੱਗੇ ਨੇ। ਇਹ ਜਿਹੜੇ ਤਿੰਨ ਜ਼ਿਲ੍ਹੇ ਰਹਿ ਗਏ, ਸੰਗ ਲੁਧਿਆਣਾ, ਪਟਿਆਲਾ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਰੋਪੜ, ਮੋਹਾਲੀ, ਚੰਡੀਗੜ੍ਹ। ਮੋਹਾਲੀ, ਚੰਡੀਗੜ੍ਹ, ਰੋਪੜ ਦੇ ਵਿੱਚ ਕੱਲ੍ਹ ਮੀਂਹ ਦਰਜ ਹੋਏ ਸੀ, ਰੋਪੜ ਜ਼ਿਲ੍ਹਾ ਸੁੱਕਾ ਰਹਿ ਗਿਆ ਸੀ। ਪਰ ਜਿਹੜੇ ਲੁਧਿਆਣਾ, ਪਟਿਆਲਾ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹ ਛੇ ਜ਼ਿਲ੍ਹੇ ਸੁੱਕੇ ਹੀ ਪਏ ਨੇ। ਪਿਛਲੇ ਤਿੰਨ ਚਾਰ ਦਿਨਾਂ ਤੋਂ ਇੱਥੇ ਕੋਈ ਖਾਸ ਮੀਂਹ ਦਰਜ ਨਹੀਂ ਹੋਏ।
ਸੋ ਇੱਥੇ ਉਮੀਦ ਹੁਣ ਘਟਦੀ ਜਾਪ ਰਹੀ ਹੈ ਕਿ ਮੀਂਹ ਲੱਗਣਗੇ। ਜੇਕਰ ਬੱਦਲ ਕੱਲ੍ਹ ਬਣ ਜਾਂਦਾ ਹੈ ਕੱਲ੍ਹ ਤੜਕੇ ਸਵੇਰੇ ਅਤੇ ਅੱਗੇ ਕੂਚ ਕਰ ਜਾਂਦਾ ਮਾਲਵੇ ਵੱਲ ਨੂੰ, ਫਿਰ ਹੋ ਸਕਦਾ ਕਿ ਮੀਂਹ ਕੁਛ ਖੇਤਰਾਂ ਤੱਕ ਪਹੁੰਚ ਕਰਨ, ਉਹ ਵੀ ਕੁਝ ਖੇਤਰਾਂ ਦੇ ਵਿੱਚ, ਕੁਛ ਗਿਣੇ ਚੁਣੇ ਖੇਤਰਾਂ ਦੇ ਵਿੱਚ ਹਲਕੀ ਕਣੀ ਕਾਮਣਾ ਜਾਂ ਕਿਤੇ ਦਰਮਿਆਨਾ ਛਰਾਟਾ ਲੱਗ ਜਾਏ ਤਾਂ ਇਨਕਾਰ ਨਹੀਂ। ਵੈਸੇ ਕੱਲ੍ਹ ਵੀ ਇਹ ਖੇਤਰ ਸੁੱਕੇ ਰਹਿੰਦੇ ਜਾਪ ਰਹੇ ਨੇ। ਸੋ ਇਸ ਤੋਂ ਬਾਅਦ ਜਿਹੜਾ ਅਗਲਾ ਪੱਛਮੀ ਸਿਸਟਮ ਆ ਰਿਹਾ, ਉਹਦੀ ਅਪਡੇਟ ਤੁਹਾਨੂੰ ਅਸੀਂ ਆਉਂਦੇ ਦਿਨਾਂ ਦੇ ਵਿੱਚ ਦਿਆਂਗੇ। ਜਲਦ ਹੀ ਉਹ ਸਿਸਟਮ ਆ ਰਿਹਾ, ਤਿੰਨ ਚਾਰ ਦਿਨ ਆਪਾਂ ਲਗਾ ਕੇ ਜੀ ਮੋਟੇ ਤੌਰ 'ਤੇ ਗੱਲ ਕਰੀਏ ਤਾਂ ਸਤਾਰਾਂ ਅਠਾਰਾਂ ਤਰੀਕ ਦੇ ਲਾਗੇ ਛਾਗੇ ਇੱਕ ਹੋਰ ਸਿਸਟਮ ਆ ਰਿਹਾ ਅਤੇ ਇੱਕ ਐਲ ਪੀ ਏ ਯਾਨੀ ਕਿ ਲੋ ਪ੍ਰੈਸ਼ਰ ਏਰੀਆ ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠ ਕੇ ਰਾਜਸਥਾਨ ਦੇ ਲਾਗਿਓਂ ਲੰਘਣਾ, ਅਤੇ ਉਹਦੇ ਵਿੱਚ ਵੀ ਕਾਫੀ ਭਰਪੂਰ ਮੀਂਹ ਜਿਹੜੇ ਆ ਪੰਜਾਬ ਨੂੰ ਮਿਲ ਸਕਦੇ ਨੇ ਅਤੇ ਉਹਦੀ ਵੀ ਅਪਡੇਟ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਅੱਜ ਰਾਤ ਜਾਂ ਕੱਲ੍ਹ ਤੜਕੇ ਸਵੇਰੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਉਹਨਾਂ ਕੁਝ ਖੇਤਰਾਂ ਦੇ ਵਿੱਚ ਜ਼ਿਆਦਾਤਰ ਮਾਝੇ ਦੇ ਮਾਝੇ ਦੇ ਖੇਤਰਾਂ ਦੇ ਚਾਂਸ ਨੇ ਅਤੇ ਜ਼ਿਆਦਾਤਰ ਚਾਂਸ ਪੱਛਮੀ ਮਾਲਵੇ ਦੇ ਲੱਗ ਰਹੇ ਨੇ। ਜੇਕਰ ਪੁਆਧ ਵਾਲੇ ਪਾਸੇ ਬੱਦਲ ਬਣ ਗਿਆ, ਇੱਥੇ ਜੇਕਰ ਲੋਟਰੀ ਨਿਕਲ ਆਉਂਦੀ ਹੈ ਅਤੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਵੀ ਕਵਰ ਹੋ ਸਕਦੇ ਨੇ ਮੀਂਹਾਂ ਦੇ ਨਾਲ। ਵੈਸੇ ਇੱਥੇ ਆਸਾਰ ਹੁਣ ਘਟਦੇ ਜਾਪ ਰਹੇ ਨੇ ਜੀ। ਇਜਾਜ਼ਤ ਦਿਓ, ਧੰਨਵਾਦ।